ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਲਾਲੀ ਭਾਗ ਦੂਜਾ। ਰਮਾਲੋ ਦੇ ਸੌਂ ਜਾਣ ਤੋਂ ਬਾਅਦ ਕਮਰੇ ਵਿੱਚ ਸਰਨਾਟਾ ਛਾ ਗਿਆ ਹੈ। ਸੁੱਚੇ ਦੀ ਗੱਲ ਸੁਣਨ ਵਾਲਾ ਕੋਈ ਨਹੀਂ ਹੈ। ਉਹ ਬੇਸ਼ੱਕ ਚੁੱਪ ਹੋ ਗਿਆ ਹੈ, ਪਰ ਉਸਨੂੰ ਨੀਂਦ ਨਹੀਂ ਆ ਰਹੀ। ਚਿੜੀ ਨੇ ਖੰਭ ਫੜਫੜਾਏ ਤੇ ਚੁੰਝ ਨੂੰ ਪਰਾਂ ਵਿੱਚ ਲੁਕੋ ਕੇ ਇਕੱਠੀ ਹੋ ਕੇ ਬੈਠ ਗਈ। ਸੁੱਚਾ ਪਿਆ ਚਿੜੀ ਨੂੰ ਦੇਖਦਾ ਬੋਲਿਆ, "ਕਰਮਾਂ ਵਾਲੀ ਹੈਂ ਚਿੜੀਏ, ਜੋ ਤੈਨੂੰ ਕੁਝ ਯਾਦ ਨਹੀਂ ਰਹਿੰਦਾ। ਸ਼ਾਇਦ ਤੈਨੂੰ ਪਤਾ ਨਹੀਂ, ਬੰਦੇ ਦੀ ਜੂਨ ਵਿੱਚ ਸਾਰੇ ਦੁੱਖ ਯਾਦਾਸ਼ਤ ਦੀ ਮਿਹਰਬਾਨੀ ਕਰਕੇ ਨੇ। ਤੈਨੂੰ ਪਤਾ ਇਹ ਕਮਬਖ਼ਤ ਯਾਦਾਂ ਨਾ ਬਿਨ ਬੁਲਾਏ ਮਹਿਮਾਨ ਦੀ ਤਰ੍ਹਾਂ ਹੁੰਦੀਆਂ ਹਨ, ਪਤਾ ਨਹੀਂ ਕਦੋਂ ਬੌੜ ਪੈਣ। ਜਿਵੇਂ ਬਿਨ ਬੁਲਾਇਆ ਮਹਿਮਾਨ ਘਰ ਵਿੱਚ ਬੈਠਾ ਬੇਚੈਨੀ ਪੈਦਾ ਕਰਦਾ ਹੈ, ਇਹ ਯਾਦਾਂ ਵੀ ਉਸੇ ਤਰ੍ਹਾਂ ਦਿਲ-ਦਿਮਾਗ ਨੂੰ ਚੱਕ ਦਿੰਦੀਆਂ ਨੇ, ਚੈਨ ਖੋਹ ਲੈਂਦੀਆਂ ਨੇ ਬੰਦੇ ਦਾ।" ਕਿੰਨੇ ਦਿਨਾਂ ਬਾਅਦ ਧੁੰਦ ਜ਼ਮੀਨ 'ਤੇ ਗਿਰੀ ਹੈ। ਅਸਮਾਨ ਸਾਫ਼ ਹੋ ਗਿਆ ਹੈ। ਜਦ ਨੂੰ ਰੌਸ਼ਨਦਾਨ ਵਿੱਚੋਂ ਚੰਨ ਨਜ਼ਰੀਂ ਪਿਆ ਤਾਂ ਸੁੱਚਾ ਚੰਨ ਨਾਲ ਗੱਲੀਂ ਪੈ ਗਿਆ। "ਆ ਗਿਆ ਤੂੰ ਵੀ, ਆਪਣੀ ਅੜੀ ਦਾ ਪੱਕਾ ਹੈਂ, ਆਪਣੀ ਚਾਲ ਨਹੀਂ ਛੱਡਦਾ। ਪਰ ਸ਼ਾਇਦ ਤੈਨੂੰ ਪਤਾ ਨਹੀਂ ਕਿ ਗਰੀਬ ਦੀ ਜਵਾਨੀ ਤੇ ਪੋਹ ਦੀ ਚਾਨਣੀ ਅਜਾਈਂ ਹੀ ਲੰਘ ਜਾਂਦੀਆਂ ਨੇ।" ਫੇਰ ਆਪੇ ਗੱਲਾਂ ਕਰਦਾ ਬੋਲਿਆ, "ਮੈਂ ਕਿਤੇ ਹਮੇਸ਼ਾ ਤੋਂ ਗਰੀਬ ਥੋੜ੍ਹੀ ਨਾ ਸੀ। ਜਿਸ ਦੇ ਤਿੰਨ ਭਰਾ ਬਰਾਬਰ ਦੇ ਹੋਣ, ਉਹ ਕਦੇ ਗਰੀਬ ਨਹੀਂ ਹੋ ਸਕਦਾ। ਕਦੇ ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਤਾਂ ਸੀ। ਉਹ ਤਾਂ ਬਖ਼ਤ ਨੇ ਚਾਲ ਹੀ ਐਸੀ ਚੱਲ ਦਿੱਤੀ, ਜਿਸ ਦਾ ਤੋੜ ਨਹੀਂ ਸੀ ਮੇਰੇ ਕੋਲ। ਵਰਨਾ ਭਰਾਵਾਂ ਦੀ ਯਾਦ ਆਈ ਤਾਂ ਉਸਨੂੰ ਯਾਦ ਆਇਆ। ਜਦੋਂ ਵਿਆਹ ਤੋਂ ਬਾਅਦ ਉਹ ਭਰਾਵਾਂ ਨਾਲੋਂ ਅੱਡ ਹੋਇਆ ਸੀ ਤਾਂ ਮਾਂ ਨੇ ਬਹੁਤ ਦੁੱਖ ਮਨਾਇਆ ਸੀ। ਤਕਸੀਮਾਂ ਭਲਾ ਕਿਸ ਨੂੰ ਚੰਗੀਆਂ ਲੱਗਦੀਆਂ ਨੇ? ਉਸਨੂੰ ਯਾਦ ਆਇਆ, ਸ਼ੇਖੂਪੁਰਾ ਤੋਂ ਜਦੋਂ ਭੂਆ ਨੇ ਆ ਕੇ ਅੱਡ ਹੋਣ ਦਾ ਕਾਰਨ ਪੁੱਛਿਆ ਸੀ ਤਾਂ ਮਾਂ ਨੇ ਉਸ ਕੋਲ ਕਹਿ ਦਿੱਤਾ ਸੀ, "ਆਉਣ ਪਰਾਈਆਂ ਜਾਈਆਂ, ਵਿਛੋੜਨ ਸਕਿਆਂ ਭਾਈਆਂ।" ਇਹ ਗੱਲ ਸਮੀਰਾਂ ਦੇ ਕੰਨੀਂ ਪੈ ਗਈ ਸੀ। ਉਹ ਰਾਤ ਨੂੰ ਪਈ ਡੁਸਕਣ ਲੱਗ ਪਈ ਸੀ। ਜਦੋਂ ਮੈਂ ਪੁੱਛਿਆ ਬਈ ਇਹ ਕਿਸ ਖੁਸ਼ੀ ਵਿੱਚ ਮਾਤਮ ਮਨਾਇਆ ਜਾ ਰਿਹਾ, ਤਾਂ ਉਹ ਬੋਲੀ ਸੀ।
ਤੇਰੀ ਮਾਂ ਮੈਨੂੰ ਸਾਰੇ ਸਿਆਪੇ ਦੀ ਜੜ੍ਹ ਸਮਝਦੀ ਹੈ। ਭਲਾਂ ਮੈਂ ਤੈਨੂੰ ਕਦੋਂ ਕਿਹਾ ਸੀ, ਆਪਣੇ ਭਰਾਵਾਂ ਨਾਲੋਂ ਅੱਡ ਹੋ ਜਾ?" ਸੁੱਚੇ ਨੂੰ ਯਾਦ ਆ ਰਿਹਾ ਹੈ, ਜਿਵੇਂ ਹੀ। ਰੋਂਦੀ ਸ਼ਮੀਰਾਂ ਨੂੰ ਚੁੱਪ ਕਰਵਾਉਣ ਲਈ ਉਹ ਉਸਨੂੰ ਕਲਾਵੇ ਵਿੱਚ ਲੈਣ ਲੱਗਿਆ ਸੀ, ਉਹ ਨੱਕ-ਬੁੱਲ੍ਹ ਮਾਰ ਕੇ ਪਰ੍ਹਾਂ ਹੋ ਗਈ ਸੀ ਤੇ ਉਸ ਨੇ ਵਕਤ ਦਾ ਤਕਾਜ਼ਾ ਕਰਦੇ ਨੇ ਕਿਹਾ ਸੀ, "ਮਾਲਕੋ, ਇੱਕ ਰੂਪ ਆਦਮੀ, ਸੌ ਰੂਪ ਕੱਪੜਾ, ਹਜ਼ਾਰ ਰੂਪ ਗਹਿਣਾ ਤੇ ਲੱਖ ਰੂਪ ਨਖ਼ਰਾ। ਆਹ ਨਖ਼ਰੇ ਕਰਦੀ ਤਾਂ ਕਾਤਲ ਲੱਗਦੀ ਹੈਂ। ਇਉਂ ਨਖ਼ਰੇ ਦਿਖਾ ਕੇ ਸਾਹ ਨਾ ਸੂਤੋ ਗੁਲਾਮ ਦੇ। ਭਲਾਂ ਜੇ ਬੰਦਾ ਗੁੜ ਖਵਾਇਆਂ ਮਰੇ ਤਾਂ ਵਿਉ ਦੇਣ ਦੀ ਕੀ ਲੋੜ? ਆਹੀ ਗੱਲ ਜੇ ਤੁਸੀਂ ਸੁਭਾਵਿਕ ਹੀ ਹੱਸ ਕੇ ਦੱਸ ਦਿੰਦੇ ਮੈਨੂੰ ਤਾਂ ਤਾਂ ਵੀ ਯਕੀਨ ਆ ਜਾਣਾ ਸੀ। ਆਹ ਹੰਝੂ ਵਹਾ ਕੇ ਤਾਂ ਕਹਿਰ ਹੀ ਕਰ ਦਿੱਤਾ। ਹੁਣ ਤਾਂ ਝੂਠ ਵੀ ਸੱਚ ਕਰਕੇ ਮੰਨਣਾ ਪੈਣਾ। ਝੂਠੀ ਹੋਊ ਤੇਰੀ ਮਾਂ।" ਕਹਿ ਕੇ ਸ਼ਮੀਰਾਂ ਚਾਦਰ ਲੈ ਕੇ ਭੁੰਜੇ ਹੀ ਪੈ ਗਈ ਸੀ। ਜਦੋਂ ਗੱਲਾਂ ਚੇਤੇ ਕਰਦੇ ਸੁੱਚੇ ਨੇ ਕੋਲ ਪਈ ਰਮਾਲੋ ਵੱਲ ਦੇਖਿਆ ਤਾਂ ਉਹ ਉਸਦੀ ਪਹਿਚਾਣ ਵਿੱਚ ਹੀ ਨਹੀਂ ਆਈ। ਕਿਵੇਂ ਵਕਤ ਲੰਘਣ ਨਾਲ ਉਹ ਸ਼ਮੀਰਾਂ ਤੋਂ ਰਮਾਲੋ ਹੋ ਗਈ ਸੀ ਤੇ ਲੰਘਦੇ ਵਕਤ ਨੇ ਉਸਦਾ ਰੂਪ ਖੋਹ ਲਿਆ ਸੀ ਤੇ ਸਮਾਂ ਉਸਦੇ ਚਿਹਰੇ 'ਤੇ ਝੁਰੜੀਆਂ ਦੇ ਰੂਪ ਵਿੱਚ ਆਪਣੀ ਛਾਪ ਛੱਡ ਗਿਆ ਸੀ। ਕਹਿੰਦੇ ਹੁੰਦੇ ਨੇ, ਟੁੱਟੀਆਂ ਬਾਹਾਂ ਗਲ ਨੂੰ ਆਉਂਦੀਆਂ ਨੇ। ਸਭ ਝੂਠ ਪਿਆ। ਪਿਆ ਜਦੋਂ ਜ਼ੋਰ ਦੀ ਸਭ ਝੂਠ ਬੋਲਿਆ। ਰਮਾਲੋ ਸੁੱਚੇ ਦੀ ਆਵਾਜ਼ ਸੁਣ ਕੇ ਉੱਠ ਖੜ੍ਹੀ ਤੇ ਬੋਲੀ। "ਆਏ ਹਾਏ, ਕੀ ਹੋ ਗਿਆ? ਤੂੰ ਅਜੇ ਤੱਕ ਸੁੱਤਾ ਨਹੀਂ?" "ਨਹੀਂ-ਨਹੀਂ, ਅੱਖ ਲੱਗ ਗਈ ਸੀ ਮੇਰੀ, ਉਹ ਤਾਂ ਸੁਪਨੇ ਵਿੱਚ ਵੀਰ ਦਿਖ ਗਏ ਸਨ।" ਸੁੱਚੇ ਨੇ ਰਮਾਲੋ ਤੋਂ ਡਰਦੇ ਨੇ ਝੂਠ ਬੋਲ ਦਿੱਤਾ। "ਵੀਰ? ਵੱਡਾ ਵੀਰਾਂ ਵਾਲਾ? ਸ਼ਾਇਦ ਤੈਨੂੰ ਭੁੱਲ ਗਿਆ, ਆਪਾਂ ਨੂੰ ਅੱਡ ਕਰਕੇ ਦੁਬਾਰਾ ਕਦੇ ਉਹਨਾਂ ਨੇ ਤੇਰੀ ਸਾਰ ਵੀ ਨਹੀਂ ਸੀ ਲੀਤੀ। ਅੰਬ ਦੇ ਬਾਗ ਤੇਰੇ ਹਿੱਸੇ ਆਏ ਸੀ ਤੇ ਵੈਂਦੜ ਜ਼ਮੀਨ ਉਹਨਾਂ ਆਪ ਰੱਖ ਲਈ ਸੀ। ਉਹ ਤਾਂ ਮੈਂ ਕਲੇਸ਼ ਕਰਿਆ ਸੀ ਤਾਂ ਕੁਝ ਜ਼ਮੀਨ ਦਾ ਤਬਾਦਲਾ ਕਰਿਆ ਸੀ ਉਹਨਾਂ ਨੇ। ਨਹੀਂ ਤਾਂ ਬਰਸਾਤਾਂ ਵਿੱਚ ਅੰਬ 'ਤੇ ਸਾਰਾ ਸਾਲ ਗੁਠਲੀਆਂ ਗਿਣੀ ਜਾਂਦਾ। ਨਾਉਂ ਨਾ ਲਿਆ ਕਰ ਮੇਰੇ ਕੋਲ ਉਹਨਾਂ ਦਾ।" ਰਮਾਲੋ ਨੇ ਭੁੰਜੇ ਪਈ ਨੇ ਪਾਸਾ ਲਿੱਤਾ ਤੇ ਫੇਰ ਸੌਂ ਗਈ। "ਇਹੋ ਤਾਂ ਮੈਂ ਕਹਿੰਦਾ ਹਾਂ ਭਲੇ ਮਾਣਸੇ, ਲੋਕ ਕਹਿੰਦੇ ਨੇ ਟੁੱਟੀਆਂ ਬਾਹਾਂ ਗਲ ਨੂੰ ਆਉਂਦੀਆਂ ਨੇ, ਪਰ ਮੇਰੇ ਵੀਰ ਮੇਰੇ ਨਾਲੋਂ ਇਹੋ ਜਿਹੇ ਟੁੱਟੇ ਕਿ ਹਮੇਸ਼ਾ ਲਈ ਟੁੱਟ ਗਏ।
ਉਹਨਾਂ ਅੱਜ ਤੱਕ ਕਦੇ ਵੀ ਕੋਸ਼ਿਸ਼ ਨਹੀਂ ਕਰੀ ਮੈਨੂੰ ਲੱਭਣ ਦੀ। ਯਾਦ ਨਹੀਂ ਆਈ ਉਹਨਾਂ ਨੂੰ ਮੇਰੀ? ਜ਼ਮੀਨਾਂ ਪਿੱਛੇ ਕੀ ਖ਼ੂਨ ਪਾਣੀ ਹੋ ਜਾਂਦਾ। ਜੇ ਕਿਤੇ ਅੰਮਾਂ-ਜਾਇਆਂ ਨੇ ਮੇਰੀ ਸਾਰ ਲੀਤੀ ਹੁੰਦੀ ਤਾਂ ਜ਼ਮਾਨੇ ਨੇ ਮੈਨੂੰ ਇੰਜ ਨਾ ਵਾਹਿਆ ਹੁੰਦਾ। ਨਾਲੇ ਲਾਲੀ। ਲਾਲੀ ਵੀ ਅੱਜ ਨਾਲ ਹੁੰਦੀ। ਲਾਲੀ ਨੂੰ ਯਾਦ ਕਰਕੇ ਸੁੱਚੇ ਦੀਆਂ ਅੱਖਾਂ ਭਰ ਆਈਆਂ। ਕਮਰੇ ਵਿੱਚ ਪਿਆ ਸਾਮਾਨ ਉਸ ਨੂੰ ਧੁੰਦਲਾ ਦਿਸਣ ਲੱਗ ਪਿਆ ਹੈ। ਅੱਖਾਂ ਵਿੱਚ ਪੂਰੀ ਰਾਤ ਲੰਘਾ ਦਿੱਤੀ ਹੈ ਸੁੱਚੇ ਨੇ। ਪਹੁ ਫੁਟਾਲਾ ਹੋਇਆ ਤਾਂ ਰਮਾਲੋ ਉੱਠ ਖੜ੍ਹੀ ਹੈ। ਰਮਾਲੋ ਤੋਂ ਪਹਿਲਾਂ ਚਿੜੀ ਵੀ ਉੱਠੀ ਹੋਈ ਹੈ, ਪਰ ਉਹ ਅਜੇ ਵੀ ਆਲ੍ਹਣੇ ਵਿੱਚ ਹੀ ਬੈਠੀ ਹੈ। ਸੁੱਚਾ ਪਿਆ ਸੋਚ ਰਿਹਾ ਹੈ, ਮਾਲਕ ਨੇ ਭੋਰਾ ਭਰ ਜਾਨਵਰ ਨੂੰ ਵੀ ਦਿਮਾਗ਼ ਬਖ਼ਸ਼ਿਆ ਹੈ। ਇਸ ਨੂੰ ਵੀ ਸਮਝ ਹੈ ਕਿ ਬਾਹਰ ਠੰਢ ਹੈ। ਵਾਹ ਕੁਦਰਤ! ਅਸ਼ਕੇ ਤੇਰੇ। ਜਿੱਦ ਨੂੰ। ਰਮਾਲੋ ਪਾਣੀ ਦਾ ਗਲਾਸ ਲੈ ਕੇ ਆ ਗਈ। ਬੱਟੀ ਸੁੱਚੇ ਦੇ ਹੱਥ 'ਤੇ ਰੱਖ ਕੇ ਬੋਲੀ, "ਲੈ, ਨਿਰਨੇ ਕਾਲਜੇ ਵਾਲੀ ਬੱਟੀ ਲੈ ਲੈ।" ਰਮਾਲੋ ਦੀ ਆਵਾਜ਼ ਸੁਣ ਕੇ ਚਿੜੀ ਬਾਹਰ ਉੱਡ ਗਈ। ਸੁੱਚਾ ਗਲਾਸ ਫੜਦਾ ਬੋਲਿਆ, "ਇਹਨਾਂ ਪੰਖੇਰੂਆਂ ਨੂੰ ਭਲਾ ਕੌਣ ਬੱਟੀਆਂ ਦਿੰਦਾ? ਬਿਮਾਰੀ-ਠੁਮਾਰੀ ਤਾਂ ਇਹਨਾਂ ਵਿੱਚ ਵੀ ਹੁੰਦੀ ਹੋਣੀ। ਤੇਰੀ ਸਭ ਤੋਂ ਵੱਡੀ ਇਹੋ ਬਿਮਾਰੀ ਹੈ ਜੋ ਤੂੰ ਸਭ ਦਾ ਐਨਾ ਸੋਚਦਾ ਰਹਿੰਦਾ। ਕੁਝ ਉਸ ਰੱਬ 'ਤੇ ਵੀ ਛੱਡ ਦੇ, ਉਸ ਨੂੰ ਵੀ ਆਪਣਾ ਕੰਮ ਕਰ ਲੈਣ ਦੇ।" ਪਾਣੀ ਵਾਲਾ ਗਲਾਸ ਫੜਦੀ ਬੋਲੀ। ਰਮਾਲੋ ਸੁੱਚੇ ਤੋਂ ਪਾਣੀ, "ਕਿਹੜੇ ਰੱਬ ਦੀ ਗੱਲ ਕਰਦੀ ਹੈਂ?" "ਜਿਸ ਨੇ ਮੇਰੇ ਇੰਨੇ ਚੰਦਰੇ ਨਸੀਬ ਲਿਖੇ।" "ਉਹ ਰੱਬ?" ਸੁੱਚਾ ਹਰਖਿਆ ਹੋਇਆ ਬੋਲਿਆ। "ਜਿਸ ਨੇ ਸਾਹ ਦਿੱਤੇ, ਉਸ ਨੇ ਹੀ ਰਾਹ ਦਿੱਤੇ। ਤੂੰ ਆਪਣੀ ਕਿਸਮਤ ਨੂੰ ਆਪਣੀ ਉਂਗਲੀ ਫੜਾ ਕੇ ਤੋਰਨਾ ਚਾਹੁੰਦਾ ਸੀ, ਇਹ ਹੋ ਨਹੀਂ ਸੀ ਸਕਦਾ। ਜੇ ਤੂੰ ਉਸ ਦੇ ਰਹਿਮੋ-ਕਰਮ 'ਤੇ ਆਪਣੇ ਆਪ ਨੂੰ ਛੱਡਿਆ ਹੁੰਦਾ ਤਾਂ ਤੇਰਾ ਇਹ ਹਾਲ ਨਹੀਂ ਸੀ ਹੋਣਾ। ਪਰ ਨਹੀਂ, ਤੈਨੂੰ ਤਾਂ ਹਰ ਗੱਲ ਦਾ ਪਰਵਰਦਿਗਾਰ ਕੋਲੋਂ ਜਵਾਬ ਚਾਹੀਦਾ। ਇਹ ਕਿਉਂ, ਇਹ ਕਿਵੇਂ, ਮੇਰੇ ਨਾਲ ਹੀ ਕਿਉਂ? ਤੂੰ ਭੁੱਲ ਜਾਨਾਂ, ਉਹ ਤੇਰਾ ਜਵਾਬਦੇਹ ਨਹੀਂ ਹੈ।" ਚਾਹ ਬਣਾਉਂਦੀ ਰਮਾਲੋ ਬੋਲੀ, "ਜਿਹੜੇ ਦੁੱਖ ਤੇਰੇ ਨੇ, ਉਹੀ ਦੁੱਖ ਮੇਰੇ ਵੀ ਹਨ। ਇਹ ਨਹੀਂ ਕਿ ਮੈਨੂੰ ਸਭ ਕਾਸੇ ਦਾ ਦੁੱਖ ਨਹੀਂ।
ਪਰ ਹੁਣ ਹਾਏ-ਹਾਏ ਕਰਕੇ ਵੀ ਕੁਝ ਨਹੀਂ ਮਿਲਦਾ। ਜਦ ਨੂੰ ਪਿੰਡ ਤੋਂ ਰੋਟੀ ਲੈ ਕੇ ਤੇਜੀ ਆਇਆ ਹੈ। ਰਮਾਲੋ ਉਸ ਤੋਂ ਰੋਟੀ ਵਾਲਾ ਬੋਹੀਆ ਫੜਦੀ ਬੋਲੀ, "ਬਹਿ ਜਾ ਤੇਜੀ, ਚਾਹ ਧਰੀ ਹੋਈ ਆ, ਚਾਹ ਪੀ ਕੇ ਜਾਵੀਂ।" "ਲਿਆ ਪਾ ਮਾਸੀ, ਬਹੁਤ ਠੰਢ ਹੈ, ਸਾਈਕਲ 'ਤੇ ਪਿੰਡੋਂ ਆਉਂਦੇ ਦਾ ਸਰੀਰ ਸੁੰਨ ਹੋ ਗਿਆ। ਹੋਰ ਮਾਸੜ ਕਿਵੇਂ ਹੈ, ਫ਼ਰਕ ਹੈ ਪਹਿਲਾਂ ਨਾਲੋਂ ਕਿ ਨਹੀਂ?" ਤੇਜੀ ਸੁੱਚੇ ਦੇ ਮੰਜੇ 'ਤੇ ਬੈਠਦਾ ਬੋਲਿਆ, "ਸਰਦਾਰ ਬਾਹਲਾ ਫ਼ਿਕਰ ਕਰਦਾ ਸੀ ਤੇਰਾ ਮਾਸੜਾ।" "ਮਾਸੜਾ ਦਰਵੇਸ਼ ਬੰਦਾ ਸਰਦਾਰ ਤਾਂ।" ਸੁੱਚਾ ਬੋਲਿਆ। "ਜਾਣਾ ਅੱਜ ਫੇਰ ਡਾਕਟਰ ਕੋਲ, ਦੇਖੋ ਕੀ ਦੱਸਦਾ।" ਜਿਵੇਂ ਹੀ ਡਾਕਟਰ ਕੋਲੋਂ ਜਾ ਕੇ ਸੁੱਚਾ ਤੇ ਰਮਾਲੋ ਪਰਤੇ, ਰਮਾਲੋ ਧੁੱਪ ਵਿੱਚ ਰੱਖ ਕੇ ਗਈ ਬਿਸਤਰੇ ਚੱਕਦੀ ਬੋਲੀ, "ਢਹਿ ਜਾਣੀ ਦਾ ਡਾਕਟਰ ਗੱਲ ਵੀ ਪੂਰੀ ਨਹੀਂ ਸੁਣਦਾ, ਸ਼ਕਲ ਦੇਖ ਕੇ ਹੀ ਦਵਾਈਆਂ ਲਿਖ ਦਿੰਦਾ, ਥੱਬਾ ਚੁਕਾ ਦਿੰਦਾ ਦਵਾਈਆਂ ਦਾ। ਕੋਈ ਪੁੱਛਣ ਵਾਲਾ ਹੋਵੇ, ਐਨੀ ਦਵਾਈ ਤਾਂ ਕੋਈ ਡੰਗਰ ਨੂੰ ਨਹੀਂ ਦਿੰਦਾ।" ਦਿਨ ਕਿੰਨੇ ਛੋਟੇ ਹੋ ਗਏ ਨੇ ਰਮਾਲੋ, ਝੱਟ ਹੀ ਸੂਰਜ ਛੁਪ ਜਾਂਦਾ। ਆਹੀ ਦਿਨ ਸੀ ਜਦੋਂ ਮਾਤਾ ਗੁਜਰੀ ਛੋਟੇ ਬਾਲਾਂ ਨਾਲ ਠੰਡੇ ਬੁਰਜ ਵਿੱਚ ਕੈਦ ਸਨ। ਸਦੀਆਂ ਤੋਂ ਦੁਨੀਆਂ ਮਾੜੇ 'ਤੇ ਤਸ਼ੱਦਦ ਕਰਦੀ ਆਈ ਹੈ, ਆਪਣੇ ਨਾਲ ਵੀ ਤਾਂ ਧੱਕਾ ਹੀ ਹੋ ਗਿਆ। ਸੁੱਚਾ ਫੇਰ ਸ਼ੁਰੂ ਹੋ ਗਿਆ, "ਜਦੋਂ ਆਪਣੇ ਘਰ ਲਾਲੀ ਹੋਈ ਸੀ ਤਾਂ ਵੱਡੀ ਭਾਬੀ ਨੇ ਕਿੰਨੀ ਖੁਸ਼ੀ ਮਨਾਈ ਸੀ ਕਿ ਚੰਗਾ ਹੋਇਆ ਇਹਨਾਂ ਦੇ ਘਰ ਮੁੰਡਾ ਨਹੀਂ ਕੁੜੀ ਹੋਈ ਹੈ। ਆਪਾਂ ਨੂੰ ਤਾਂ ਕਦੇ ਫ਼ਰਕ ਮਹਿਸੂਸ ਨਹੀਂ ਸੀ ਹੋਇਆ ਕੁੜੀ-ਮੁੰਡੇ ਦਾ। ਕਿੰਨੇ ਚਾਅ ਕਰਿਆ ਕਰਦੇ ਸੀ ਆਪਾਂ ਉਸ ਮਲੂਕੜੀ ਜਿੰਦ ਦੇ।" ਰਮਾਲੋ ਨੇ ਜਿਵੇਂ ਹੀ ਮੰਜੇ 'ਤੇ ਬਿਸਤਰਾ ਵਿਛਾਇਆ ਤਾਂ ਸੁੱਚਾ ਉਸ ਉੱਤੇ ਬੈਠਦਾ ਬੋਲਿਆ, "ਲੈ ਭਲਾ ਆਪਾਂ ਕੀ ਫ਼ਰਕ ਰੱਖਣਾ ਸੀ ਕੋਈ। ਲਾਲੀ ਦਾ ਨਾਨਾ ਜਦੋਂ ਉਸ ਲਈ ਪੰਘੂੜਾ, ਚਾਂਦੀ ਦੇ ਕੰਗਣ ਲੈ ਕੇ ਆਇਆ ਸੀ ਤਾਂ ਤੇਰੀ ਵੱਡੀ ਭਰਜਾਈ ਬੋਲੀ ਸੀ, ਅਖੇ ਕੁੜੀਆਂ ਦੇ ਸ਼ਗਨ ਨਹੀਂ ਮਨਾਈਦੇ, ਪੇਸ਼ ਪੈ ਜਾਂਦੀਆਂ ਨੇ। ਤੁਹਾਡੇ ਅਗਲੀ ਵੇਰ ਫੇਰ ਨਾ ਕੁੜੀ ਹੋ ਜਾਵੇ।" ਰਮਾਲੋ ਯਾਦਾਂ ਦੇ ਵਰਕੇ ਫਰੋਲਦਿਆਂ ਬੋਲੀ, "ਲਾਲੀ ਦੇ ਆਉਣ ਨਾਲ ਘਰ ਵਿੱਚ ਕਿੰਨੀ ਰੌਣਕ ਹੋ ਗਈ ਸੀ। ਜਦੋਂ ਵੀ ਖੇਤਾਂ ਤੋਂ ਥੱਕ-ਹਾਰ ਕੇ ਘਰ ਆਉਣਾ ਤੇ ਲਾਲੀ ਨੂੰ ਗੋਦੀ ਚੁੱਕ ਕੇ ਗਲ ਨਾਲ ਲਾਉਣਾ, ਧਰਮ ਨਾਲ ਸਾਰਾ ਥਕੇਵਾਂ ਲਹਿ ਜਾਂਦਾ ਸੀ।
ਸੁੱਚਾ ਆਪਣੀ ਗੱਲ ਦੱਸਦਾ ਐਵੇਂ ਮਹਿਸੂਸ ਕਰ ਰਿਹਾ ਸੀ ਜਿਵੇਂ ਲਾਲੀ ਉਸ ਨੇ ਗੋਦੀ ਚੁੱਕੀ ਹੋਵੇ। ਜਦੋਂ ਲਾਲੀ ਮਾੜਾ-ਮਾੜਾ ਮਾਂ-ਮਾਂ, ਪੇ-ਪੇ ਕਰਨ ਲੱਗੀ ਸੀ ਤਾਂ ਮੈਨੂੰ ਬਹੁਤ ਚਾਅ ਸੀ ਕਿ ਇਹ ਜਲਦੀ-ਜਲਦੀ ਬੋਲਣ ਲੱਗ ਜਾਵੇ ਤੇ ਮੈਨੂੰ ਬਾਪੂ ਜੀ ਕਹਿ ਕੇ ਬੁਲਾਵੇ। ਪਰ ਤੈਂ ਕਿਹਾ ਸੀ, ਹੋਰ ਸਭ ਠੀਕ ਹੈ, ਪਰ ਆਹ ਬਾਪੂ ਜੀ ਨਹੀਂ ਕਹੇਗੀ ਲਾਲੀ। ਬਾਪੂ ਜੀ ਐਂ ਲੱਗਦਾ ਜਿਵੇਂ ਕਿਸੇ ਬੁੱਢੜੇ ਨੂੰ ਆਵਾਜ਼ ਮਾਰੀ ਹੋਵੇ। ਇਹ ਨਾ ਤੁਹਾਨੂੰ ਅੱਬੂ ਕਿਹਾ ਕਰੇਗੀ। ਜਦੋਂ ਲਾਲੀ ਮੈਨੂੰ ਅੱਬੂ ਕਹਿ ਕੇ ਬੁਲਾਉਂਦੀ ਸੀ, ਰੂਹ ਨੂੰ ਸਕੂਨ ਜਿਹਾ ਮਿਲਦਾ ਸੀ। ਸਾਰਾ ਦਿਨ ਮੇਰੇ ਨਾਲ ਹੀ ਖੇਡਦੀ ਰਹਿੰਦੀ ਸੀ। ਜਿਵੇਂ-ਜਿਵੇਂ ਲਾਲੀ ਵੱਡੀ ਹੁੰਦੀ ਗਈ, ਹੋਰ ਵੀ ਪਿਆਰ ਆਉਣ ਲੱਗ ਪਿਆ ਸੀ ਉਸ ਦਾ। ਜਦੋਂ ਤੂੰ ਉਸ ਦੇ ਛੋਟੇ-ਛੋਟੇ ਸੂਟ ਪਾ ਦਿੰਦੀ ਸੀ ਤਾਂ ਜਮਾਂ ਤੇਰੇ ਵਰਗੀ ਲੱਗਦੀ ਸੀ। ਕਦੇ ਕੰਘੀ ਲੈ ਕੇ ਉਸ ਨੇ ਮੇਰੇ ਵਾਲਾਂ ਵਿੱਚ ਫੇਰਨ ਲੱਗ ਜਾਣਾ, ਕਦੇ ਬੁਰਕੀਆਂ ਤੋੜ ਕੇ ਮੇਰੇ ਮੂੰਹ ਵਿੱਚ ਪਾ ਦੇਣੀਆਂ। ਖੇਤਾਂ ਨੂੰ ਵੀ ਨਾਲ ਹੀ ਜਾਣ ਲੱਗ ਪਈ ਸੀ। ਸਾਰਾ ਦਿਨ ਪਿੱਛੇ-ਪਿੱਛੇ ਅੱਬੂ-ਅੱਬੂ ਕਰਦੀ ਫਿਰਦੀ ਰਹਿੰਦੀ ਸੀ। ਐਨਾ ਪਿਆਰ ਕਿਉਂ ਪਾਇਆ ਸੀ ਮਰਜਾਣੀ ਨੇ, ਜੇ ਐਨੀ ਘੱਟ ਉਮਰ ਲਿਖਾ ਕੇ ਲਿਆਈ ਸੀ। ਸੁੱਚੇ ਦੇ ਗੱਲਾਂ ਕਰਦੇ ਦੇ ਹੰਝੂ ਵਹਿ ਤੁਰੇ। ਰਮਾਲੋ ਨੇ ਕੋਲ ਆ ਕੇ ਸਿੱਲ੍ਹੀਆਂ ਅੱਖਾਂ ਨਾਲ ਉਸ ਨੂੰ ਚੁੱਪ ਕਰਵਾਇਆ। ਦਵਾਈਆਂ ਨੇ ਕੀ ਕਰਨਾ ਰਮਾਲੋ, ਤੀਹ ਸਾਲ ਹੋ ਗਏ ਲਾਲੀ ਨੂੰ ਗਈ ਨੂੰ। ਝੋਰਾ ਤਾਂ ਰੂਹ ਨੂੰ ਉਸੇ ਦਿਨ ਤੋਂ ਲੱਗਿਆ ਹੋਇਆ। ਬਿੰਦ ਵੀ ਨਹੀਂ ਭੁੱਲਦੀ ਮੈਨੂੰ ਲਾਲੀ। ਸੁੱਚਾ ਅੱਖਾਂ ਸਾਫ਼ ਕਰਦਾ ਬੋਲਿਆ। ਉਸ ਦਿਨ ਨਾ ਮੈਂ ਸੱਥ ਵਿੱਚ ਬੈਠਾ ਸੀ, ਜਦੋਂ ਕਿਸੇ ਨੇ ਆ ਕੇ ਦੱਸਿਆ ਕਿ ਦੇਸ਼ ਆਜ਼ਾਦ ਹੋ ਗਿਆ ਹੈ, ਫਰੰਗੀ ਆਪਣੇ ਵਤਨ ਮੁੜ ਗਿਆ ਹੈ, ਪਰ ਜਾਂਦਾ-ਜਾਂਦਾ ਦੇਸ਼ ਦੋ ਟੁਕੜੇ ਕਰ ਗਿਆ। ਮੈਂ ਉਸ ਨੂੰ ਉਲਟਾ ਕੇ ਪੁੱਛਿਆ ਸੀ, ਇਸ ਦਾ ਆਪਾਂ ਨੂੰ ਕੀ ਫ਼ਰਕ ਪੈਣਾ, ਤਾਂ ਉਹ ਬੋਲਿਆ ਸੀ ਕਿ ਆਪਣੇ ਲਈ ਹਰਿਮੰਦਰ ਸਾਹਿਬ ਹੁਣ ਹੋਰ ਦੇਸ਼ ਹੋ ਗਿਆ, ਵਿਚਕਾਰ ਬਟਵਾਰੇ ਦੀ ਲੀਕ ਬੱਝ ਗਈ ਹੈ। ਉਦੋਂ ਤੱਕ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਸਵੇਰ ਤੱਕ ਸਭ ਉੱਜੜ ਜਾਣਗੇ। ਰਾਤ-ਰਾਤ ਵਿੱਚ ਦੰਗੇ ਸ਼ੁਰੂ ਹੋ ਗਏ ਸਨ। ਪਿੰਡਾਂ ਦੇ ਪਿੰਡ ਸਾੜ ਦਿੱਤੇ ਸੀ ਭੀੜ ਨੇ। ਪਤਾ ਨਹੀਂ ਕੀ ਖ਼ੂਨ ਸਵਾਰ ਹੋ ਗਿਆ ਸੀ ਲੋਕਾਂ ਦੇ ਸਿਰ 'ਤੇ। ਦੇਖ ਲੈ, ਜਿਹੜੇ ਆਪਣੇ ਵਿਆਹ ਤੇ ਮੇਲ ਵਿੱਚ ਆਏ ਸੀ, ਉਹੀ ਆਪਾਂ ਨੂੰ ਮਾਰਨ ਆ ਗਏ ਸੀ।
ਆਪਣੇ ਹੀ ਘਰ ਵਿੱਚ ਬੇਗਾਨੇ ਹੋ ਗਏ ਸੀ ਆਪਾਂ। ਫੇਰ ਪਤਾ ਲੱਗਿਆ ਕਿ ਇੱਕ ਮੁਲਕ ਪਾਕਿਸਤਾਨ ਬਣ ਗਿਆ, ਜਿਸ ਵਿੱਚ ਸਿਰਫ਼ ਮੁਸਲਮਾਨ ਹੀ ਰਹਿਣਗੇ। ਸਰਦਾਰਾਂ ਨੂੰ ਸਰਹੱਦ ਪਾਰ ਕਰਕੇ ਦੂਸਰੇ ਪਾਸੇ ਜਾਣਾ ਪੈਣਾ। ਮੈਂ ਦੋ ਚਿੱਤੀ ਵਿੱਚ ਪੈ ਗਿਆ ਸੀ, ਜੇ ਆਪਾਂ ਉੱਧਰ ਚਲੇ ਗਏ ਤਾਂ ਤੇਰਾ ਤੇਰੇ ਘਰਦਿਆਂ ਨਾਲ ਸਦਾ ਲਈ ਵਿਛੋੜਾ ਪੈ ਜਾਣਾ। ਪਰ ਮੈਨੂੰ ਯਾਦ ਹੈ, ਤੂੰ ਹੌਸਲਾ ਦਿਖਾਉਂਦੇ ਨੇ ਕਿਹਾ ਸੀ, ਮੇਰੀ ਜਿੰਦ ਤਾਂ ਹੁਣ ਤੇਰੇ ਨਾਲ ਹੈ। ਇਹ ਲੋਕ ਇੱਕ ਵਾਰ ਮੁੜ ਗਏ ਹਨ। ਇਹਨਾਂ ਦਾ ਕੀ ਪਤਾ ਕਦੋਂ ਮੁੜ ਆਉਣ। ਸੋਚਦਾ ਕੀ ਹੈਂ, ਜੇ ਚੱਲਣਾ ਹੈ ਤਾਂ ਫੇਰ ਵਕਤ ਰਹਿੰਦਿਆਂ ਚੱਲ ਆਈਏ। ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ ਹੁੰਦੀਆਂ ਨੇ। ਕਾਫ਼ਲਿਆਂ ਵਿੱਚ ਨਿਕਲੇ ਸੀ ਲੋਕ। ਉਮਰਾਂ ਦੀਆਂ ਕਮਾਈਆਂ, ਪੁਰਖਾਂ ਦੀਆਂ ਜਾਇਦਾਦਾਂ, ਘਰ-ਬਾਰ ਸਭ ਕੁਝ ਧਰਿਆ-ਧਰਾਇਆ ਹੀ ਰਹਿ ਗਿਆ ਸੀ। ਮੈਂ ਹੌਸਲਾ ਕਰਕੇ ਘਰਦਿਆਂ ਨੂੰ ਦੇਖਣ ਗਿਆ ਸੀ, ਪਰ ਉਹ ਸਾਨੂੰ ਨਾਲ ਲਏ ਬਗੈਰ ਪਹਿਲਾਂ ਹੀ ਨਿਕਲ ਗਏ ਸਨ। ਰੂਹ ਖੁਸ਼ ਹੋ ਗਈ ਸੀ ਪਿੰਡ ਦੀ ਜੂਹ ਲੰਘਦਿਆਂ। ਆਪਾਂ ਲਾਹੌਰ ਤੋਂ ਅੰਮ੍ਰਿਤਸਰ ਵਾਹਗਾ ਸਰਹੱਦ ਟੱਪ ਕੇ ਆਏ ਸੀ। ਪਤਾ ਹੀ ਨਹੀਂ ਸੀ ਕਿੱਧਰ ਜਾ ਰਹੇ ਸੀ। ਜਿੱਧਰ ਨੂੰ ਸਭ ਜਾ ਰਹੇ ਸੀ, ਉੱਧਰ ਨੂੰ ਆਪਾਂ ਜਾ ਰਹੇ ਸੀ। ਮੈਂ ਸਾਰੇ ਰਾਹ ਦੇਖਦਾ ਆਇਆ ਸੀ, ਕਿਤੇ ਬਾਪੂ ਜੀ, ਵੀਰੇ ਨਜ਼ਰ ਆ ਜਾਣ। ਕਾਫ਼ਲੇ 'ਤੇ ਹੱਲਾ ਬੋਲ ਦਿੱਤਾ ਸੀ। ਸਭ ਜਾਨ ਬਚਾਉਣ ਲਈ ਇੱਧਰ-ਉੱਧਰ ਭੱਜਣ ਲੱਗੇ। ਆਪਾਂ ਵੀ ਭੱਜ ਕੇ ਖੇਤਾਂ ਵਿੱਚ ਲੁਕ ਗਏ ਸੀ। ਲੱਭ ਲਿਆ ਸੀ ਭੀੜ ਨੇ ਆਪਾਂ ਨੂੰ। ਰਮਾਲੋ ਉਸ ਸਮੇਂ ਨੂੰ ਯਾਦ ਕਰਕੇ ਚੁੱਪ ਕਰੀ ਬੈਠੀ ਹੈ। ਸੁੱਚੇ ਦੇ ਵੀ ਬੋਲ ਕੰਬਣ ਲੱਗ ਪਏ ਹਨ। ਉਹ ਸਹਿਮਿਆ ਹੋਇਆ ਅੱਗੇ ਬੋਲਿਆ, ਤੈਨੂੰ ਯਾਦ ਹੈ, ਜਦੋਂ ਉਹਨਾਂ ਆ ਕੇ ਆਪਣਾ ਧਰਮ ਪੁੱਛਿਆ ਤਾਂ ਮੈਂ ਅੱਗੇ ਵਧ ਕੇ ਸਿੱਖ ਦੱਸਿਆ ਸੀ। ਫੇਰ ਉਹਨਾਂ ਨੇ ਆਪਣੇ ਨਾਮ ਪੁੱਛੇ ਤਾਂ ਮੈਂ ਆਪਣਾ ਨਾਮ ਸੁੱਚਾ ਸਿੰਘ ਤੇ ਤੇਰਾ ਨਾਮ ਰੁਮਾਲੋ ਦੱਸ ਦਿੱਤਾ ਸੀ। ਉਹ ਛੱਡ ਕੇ ਜਾਣ ਲੱਗੇ ਸੀ ਆਪਾਂ ਨੂੰ ਕਿ ਇੰਨੇ ਨੂੰ ਮੇਰੇ ਮੋਢੇ 'ਤੇ ਚੱਕੀ ਹੋਈ ਲਾਲੀ ਡਰ ਕੇ ਰੋਣ ਲੱਗ ਪਈ ਸੀ ਤੇ ਬੋਲੀ ਸੀ, ਅੱਬੂ ਪਿਆਸ ਲੱਗੀ ਹੈ। ਜਿਵੇਂ ਹੀ ਅੱਬੂ ਸ਼ਬਦ ਉਹਨਾਂ ਦੇ ਕੰਨੀਂ ਪਿਆ, ਉਹ ਬੋਲੇ ਸੀ, ਝੂਠ ਬੋਲਦਾ ਹਰਾਮਜ਼ਾਦਾ, ਮਾਰੋ ਸਾਲੇ ਨੂੰ। ਹਮਲਾ ਕਰ ਦਿੱਤਾ ਸੀ ਭੀੜ ਨੇ ਆਪਣੇ 'ਤੇ। ਆਪਣੇ ਜਾਣੇ ਤਾਂ ਮਾਰ ਕੇ ਸੁੱਟ ਗਏ ਸੀ ਆਪਾਂ ਨੂੰ। ਜਦੋਂ ਮੈਨੂੰ ਹੋਸ਼ ਆਈ ਤਾਂ ਸਭ ਕੁਝ ਖ਼ਤਮ ਹੋ ਚੁੱਕਿਆ ਸੀ। ਕੋਲ ਹੀ ਲਾਲੀ ਲਾਲੀ ਮਰੀ ਪਈ ਸੀ। ਤੇਰੇ ਸਾਹ ਚੱਲ ਰਹੇ ਸਨ।
ਫੁੱਲ ਭਰ ਬੱਚਾ ਸੀ, ਐਨੀਆਂ ਸੱਟਾਂ ਕਿਵੇਂ ਬਰਦਾਸ਼ਤ ਕਰਦੀ? ਥਾਂ-ਥਾਂ ਤੋਂ ਪੱਛੀ ਪਈ ਸੀ। ਜ਼ਾਲਮਾਂ ਨੇ ਬੱਚੀ 'ਤੇ ਵੀ ਰਹਿਮ ਨਹੀਂ ਸੀ ਕੀਤਾ। ਮੈਂ ਲੰਘ ਰਹੇ ਲੋਕਾਂ ਅੱਗੇ ਬਹੁਤ ਰੋਇਆ, ਬਹੁਤ ਗਿੜਗਿੜਾਇਆ, ਕੋਈ ਮੇਰੀ ਲਾਲੀ ਨੂੰ ਬਚਾ ਲਵੋ। ਆਪਣੀ ਗੱਲ ਸੁਣਾਉਂਦਾ ਸੁੱਚਾ ਉੱਚੀ-ਉੱਚੀ ਰੋ ਰਿਹਾ ਹੈ ਤੇ ਕਹਿ ਰਿਹਾ ਹੈ, ਕੋਈ ਮੇਰੀ ਲਾਲੀ ਨੂੰ ਬਚਾ ਲਵੋ, ਓਏ ਕੋਈ ਮੇਰੀ ਲਾਲੀ ਨੂੰ ਬਚਾ ਲਵੋ। ਤੁਹਾਨੂੰ ਤੁਹਾਡੇ ਦੇਸ਼ ਮੁਬਾਰਕ, ਮੈਥੋਂ ਸਭ ਕੁਝ ਖੋਹਣ ਵਾਲਿਓ। ਰਮਾਲੋ ਨੇ ਮਸਾਂ ਚੁੱਪ ਕਰਵਾਇਆ ਹੈ ਸੁੱਚੇ ਨੂੰ। ਚੁੱਪ, ਬਿਲਕੁਲ ਚੁੱਪ ਹੋ ਗਈ ਹੈ ਕਮਰੇ ਵਿੱਚ। ਲਾਲੀ ਦੇ ਵਿਛੋੜੇ ਦਾ ਦਰਦ ਅੱਜ ਵੀ ਕਿਸੇ ਅੱਲੇ ਜ਼ਖ਼ਮ ਦੇ ਦਰਦ ਵਾਂਗੂੰ ਮਹਿਸੂਸ ਹੁੰਦਾ ਦੋਵਾਂ ਨੂੰ। ਸ਼ਾਮ ਢਲ ਗਈ ਹੈ। ਕਮਰੇ ਦਾ ਸੰਨਾਟਾ ਚਿੜੀ ਦੇ ਖੰਭਾਂ ਨੇ ਤੋੜ ਦਿੱਤਾ ਹੈ। ਉਹ ਵੀ ਆਪਣੇ ਆਲ੍ਹਣੇ ਵਿੱਚ ਪਰਤ ਆਈ ਹੈ। ਲੈ ਆ ਗਈ ਹੈ ਮੇਰੀ ਸੌਕਣ, ਰਮਾਲੋ ਮਾਹੌਲ ਬਦਲਦੀ ਬੋਲੀ। ਤੂੰ ਬੈਠ ਕੇ ਹੁਣ ਇਸ ਨਾਲ ਗੱਲਾਂ ਕਰ, ਮੈਂ ਰੋਟੀ ਗਰਮ ਕਰਕੇ ਲਿਆਈ। ਜਿਵੇਂ ਹੀ ਰਮਾਲੋ ਕਮਰੇ ਵਿੱਚੋਂ ਬਾਹਰ ਗਈ, ਸੁੱਚਾ ਬੋਲਿਆ, ਚਿੜੀਏ ਆ ਗਈ ਹੈਂ? ਤੂੰ ਕਰਮਾਂ ਵਾਲੀ ਹੈਂ। ਤੁਹਾਡੇ ਵਿੱਚ ਦੇਸ਼ ਨਹੀਂ ਹੁੰਦੇ, ਧਰਮਾਂ ਦੇ ਰਫੜ ਵੀ ਨਹੀਂ ਹਨ। ਤੈਨੂੰ ਪਤਾ ਇਹ ਦੇਸ਼ਾਂ ਵਾਲੇ, ਧਰਮਾਂ ਵਾਲੇ ਆਪਣੀ ਗੱਲ ਦੱਸਦੇ ਨਹੀਂ, ਜ਼ਬਰਦਸਤੀ ਮਨਾਉਂਦੇ ਨੇ। ਤੂੰ ਸੋਚਦੀ ਹੋਵੇਂਗੀ ਸਾਡੇ ਹੋਰ ਜਵਾਕ ਕਿਉਂ ਨਹੀਂ ਹੋਇਆ? ਸਮੀਰਾਂ ਤੋਂ ਰਮਾਲੋ ਬਣੀ ਦੇ ਢਿੱਡ ਵਿੱਚ ਐਨੀਆਂ ਲੱਤਾਂ ਮਾਰੀਆਂ ਸੀ ਕਿ ਤੂੰ ਕਰਮਾਂ ਵਾਲੀ ਹੈਂ ਚਿੜੀਏ, ਤੁਹਾਡੇ ਦੇਸ਼ ਵਿੱਚ। ਤੁਹਾਡੇ ਵਿੱਚ ਦੇਸ਼ ਨਹੀਂ ਹੁੰਦੇ। ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਕਹਾਣੀ ਨੂੰ ਲਿਖਿਆ ਹੈ ਲੇਖਕ ਰਘਬੀਰ ਸਿੰਘ ਬੜੈਚ ਜੀ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।